ਹਾਂਜੀ ਦੋਸਤੋ, welcome ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਅੱਜ ਆਪਾਂ ਗੱਲ ਕਰਨੀ ਹੈ ਕਣਕ ਦੇ ਬੀਆਂ ਦੇ ਉੱਤੇ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਹ ਬੀ ਪਾਣੀ ਦੀ ਦਾਬ ਜੀ ਮੰਨ ਜਾਂਦਾ, ਵੀ ਪਾਣੀ ਦਾ ਪੀਲਾ ਜਿਹਾ ਹੋ ਕੇ ਖੜ੍ਹ ਜਾਂਦਾ, ਵੀ ਕਿਹੜਾ ਨਹੀਂ ਮੰਨਦਾ। ਆਪਣੇ ਦੋ ਤਿੰਨ ਵੈਰਾਈਟੀਆਂ ਜਿਹੀਆਂ ਬੀਜੀਆਂ ਹੋਈਆਂ ਨੇ ਇੱਥੇ, ਸਭ ਤੋਂ ਲਾਸਟ ਦੇ ਵਿੱਚ ਹੀ ਬੀਜੀਆਂ ਨੇ, ਪਿੱਛੇ ਦੇਖ ਸਕਦੇ ਹੋ। ਤੇ ਇੱਧਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨੂੰ ਪਾਣੀ ਲਾਇਆ ਤੇ ਕੀ ਕੀ ਦੇਖੋ ਕਿਹੜੇ ਖੱਤੇ ਦੇ ਵਿੱਚ ਕਿੰਨਾ ਕੁ ਪ੍ਰਭਾਵ ਪਿਆ ਉਹਦਾ, ਤੁਹਾਨੂੰ ਦਿਖਾਉਂਦੇ ਆ। ਹਾਂ ਵੀ ਮਿੱਤਰੋ, ਤੇ ਕਣਕ ਇਹ ਆਪਣੀ ਹੋ ਗਈ ਹੈ 42 43 ਦਿਨਾਂ ਦੀ ਮੰਨ ਲਓ ਹੋ ਗਈ ਇਹ ਕਣਕ ਵੀ। ਤੁਹਾਨੂੰ ਦੱਸਦੇ ਆ ਕਿਹੜੇ ਖੱਤੇ ਦੇ ਵਿੱਚ ਕਿਹੜਾ ਕਿਹੜਾ ਬੀਜ ਹੈ ਤੇ ਕਿਹੜੇ ਨੂੰ ਜਾਣੀ ਪਾਣੀ ਨੇ ਧੱਕਾ ਜਾਂ ਮਾਰਿਆ ਜਾਂ ਕਿਹੜੇ ਨੂੰ ਨਹੀਂ ਮਾਰਿਆ ਤੇ ਕਿਹੜਾ ਬੀਜ ਆਪਾਂ ਨੂੰ ਵਧੀਆ ਲੱਗਿਆ। ਬਾਕੀ ਤਾਂ ਝਾੜ ਤੇ ਪਤਾ ਲੱਗੂ ਕਿਹੜਾ ਵਧੀਆ। ਹੁਣ ਤਾਂ ਚਲੋ ਕੀ ਪਤਾ, ਕਈ ਵਾਰੀ ਆ ਪੀਲਾ ਜਿਹਾ ਹੋਇਆ ਕਿਹੜਾ ਜਿਵੇਂ ਇਹੀ ਵੱਧ ਨਿਕਲਿਆ ਹੋਵੇ, ਇਹਦਾ ਕੋਈ ਪਤਾ ਨਹੀਂ। ਬਾਕੀ ਆਪਣੀ ਸੇਵਾ ਤੇ ਵੀ ਹੈ, ਡਿਪੈਂਡ ਕਰਦਾ ਸਾਰਾ ਕੁਛ, ਖੇਤ ਮਾੜਾ ਚੰਗਾ। ਕੋਈ ਮਗਰੋਂ ਜਾ ਕੇ ਨਿਸਰਨ ਤੇ ਫੜਦਾ ਕਣਕ ਨੂੰ, ਕੋਈ ਪਹਿਲਾਂ ਊਈਂ ਕਾਲਸ 'ਚ ਦਿਖਾਈ ਜਾਂਦਾ, ਮਗਰੋਂ ਨਹੀਂ ਵਧੀਆ ਨਿਕਲਦੀ। ਇਹ ਬਹੁਤ ਅੱਡੋ ਅੱਡੀ ਸਿਸਟਮ ਹੈ। ਇਹ ਹੈਗਾ ਤਾਂ ਵੈਸੇ ਉਹ ਰੇਤਲਾ ਜਿਹਾ ਸਾਰਾ ਖੇਤ, ਤੇ ਉਹ ਉੱਧਰ ਦੋ ਨੀਵੇਂ ਖੱਤੇ ਨੇ ਤੇ ਸਾਰਿਆਂ ਦਾ ਇਹਨਾਂ ਦਾ ਉੱਪਰਲਿਆਂ ਦਾ ਪਾਣੀ ਆਪਾਂ ਉੱਧਰ ਕੱਢਤਾ ਤੀ। ਮੀਂਹ ਪੈ ਗਿਆ ਸੀਗਾ, ਪਾਣੀ ਪਹਿਲਾਂ ਲਾਇਆ ਤੀ ਨਾ ਜਦੋਂ, ਚਾਰ ਕੁ ਦਿਨਾਂ ਬਾਅਦ ਮੀਂਹ ਪੈ ਗਿਆ ਤੀ ਪੂਰਾ ਵਧੀਆ, ਡੱਕ ਤੇ ਤੀ ਕਿਆਰੇ ਪੂਰੇ ਫੁੱਲ, ਤੇ ਪਾਣੀ ਤਾਂ ਚਲੋ ਕੱਢਤਾ ਤੀ। ਆ ਦੇਖ ਲਓ ਤੁਸੀਂ ਖੱਤਿਆਂ ਦੇ ਵਿੱਚ ਤੁਹਾਨੂੰ ਦੱਸਦਾ ਹੋਊ ਵੱਟਾਂ ਦੇ ਲੈਵਲ ਵੀ ਕਿੱਥੇ ਤੱਕ ਪਾਣੀ ਤੀ, ਪੂਰਾ ਉੱਪਰ ਤੱਕ ਪਾਣੀ ਤੀ। ਤੇ ਆਹ ਜਿਹੜਾ ਖੇਤ ਹੈ ਇਹਦੇ ਵਿੱਚ ਹੈ 272 ਬੀਜ, ਇਹ ਵੀ ਸ਼੍ਰੀ ਰਾਮ ਦਾ ਤੀ, ਪਿਛਲੇ ਸਾਲ ਆਪਾਂ ਬੀਜਿਆ ਤੀ ਤੇ ਉਹਦੇ ਵਿੱਚ ਹੀ ਰੱਖਿਆ ਤੀ ਜਾਣੀ, ਤੇ ਐਤਕੀ ਉਹੀ ਘਰ ਦਾ ਮੰਨ ਲਓ ਪਾਇਆ ਤੀ ਆਪਾਂ, ਥੈਲੀਆਂ ਵਾਲਾ ਲਿਆ। ਤੇ ਇਹ ਸਾਰਾ ਥੈਲੀਆਂ ਵਾਲਾ ਪਾਇਆ ਤੀ, ਇਹ ਵੀ ਸ਼੍ਰੀ ਰਾਮ ਦਾ 272 ਤੇ 100 ਨਾ 222 ਤੇ 187, 222 ਤੇ 187 ਰਲਾ ਕੇ ਬੀਜੇ ਹੋਏ ਨੇ। ਆਹ ਲਾਈਨ ਜੀ 'ਚ ਥੋੜ੍ਹਾ ਜਿਹਾ ਫਰਕ ਜਿਹਾ ਪਾਇਆ, ਪੀਲੀ ਜਿਹੀ ਕਰਤੀ ਪਾਣੀ ਨੇ। ਤੇ ਹੁਣ ਇਹਦੇ 'ਚ ਦੇਖੋ ਆਪਾਂ ਬੀਆਂ ਦੀ ਵੀ ਨਹੀਂ ਉਹ ਕਰ ਸਕਦੇ ਵੀ ਇਹ ਪਾਣੀ ਦਾ ਝੱਲਦਾ, ਕਿਉਂਕਿ ਇੱਧਰ ਵੀ ਉਹੀ ਨੇ 222 187, ਇਹ ਜਮਾਂ ਕਾਲੀ ਖੜ੍ਹੀ ਆ ਪੂਰੀ, ਇਹਨੂੰ ਕੋਈ ਪਰਵਾਹ ਨਹੀਂ। ਇਹ 'ਚ ਖੇਤ ਦਾ ਵੀ ਫਰਕ ਹੋ ਸਕਦਾ। ਦੇਖੋ ਆਹ ਇਹ 'ਚ ਦੱਗੀਆਂ ਜਿਹੀਆਂ ਦੇਖੋ ਪੀਲੀਆਂ ਪੀਲੀਆਂ, ਇਸ ਵੀਡੀਓ 'ਚ ਚਲੋ ਨਹੀਂ ਪਤਾ ਲੱਗਦਾ ਪੂਰਾ ਸਾਫ਼।
ਆਪਾਂ ਨੂੰ ਪਰ ਥੋੜ੍ਹਾ ਜਿਹਾ 272 ਇਹ ਆਪਾਂ ਪਹਿਲੀ ਵਾਰੀ ਪਾਇਆ ਐਤਕੀ। ਪਹਿਲਾਂ 272 ਆਹ ਬੀਜਦੇ ਹਾਂ ਆਪਾਂ, ਜਾਂ ਦੂਏ ਹੀ ਚੱਲੇ ਆ ਰਹੇ ਸੀ ਆਪਣੇ ਹੁਣ ਤੱਕ ਤਾਂ ਘਰ ਦੇ। 29 67 ਹੋ ਗਿਆ, ਜਾਂ ਬੜਬਰ ਬੀਜਦੇ ਸੀਗੇ, 3086 ਬੀਜਿਆ। 2 ਕੁ ਸਾਲਾਂ ਤੋਂ ਪਾਉਣ ਲੱਗੇ ਹਾਂ, ਪਰ ਆਹ 272 ਹੀ ਪਾਇਆ ਸੀ। ਜਾਂ 303 ਜਦ ਚੱਲਿਆ ਨਵਾਂ, ਉਦੋਂ 303 ਬੀਜਿਆ ਸੀ। ਆਹ ਹੇਠਾਂ ਵਾਲੇ ਇਹਦੇ ਵਿੱਚ ਵੀ 272 ਹੈ। ਜਿਹੜਾ ਵੀ ਐਤਕੀ ਬਹੁਤ ਬੀਜੇ ਨੇ, ਜਿਹੜਾ ਪਸੰਦ ਆਊਗਾ ਝਾੜ ਕਿੰਨੀਓ, ਪਾਣੀ ਕਿੰਨੀਓ, ਉਹੀ ਰੱਖਾਂਗੇ ਆਪਾਂ। ਇਹਦੇ 'ਚ ਫੇਰ ਦੂਜੇ ਆ ਗਏ ਦੋਨੇ ਰਲਾਏ ਹੋਏ। ਜੇ ਡਾਕਰ ਹੋਵੇ, ਡਾਕਰ ਖੱਤਿਆਂ ਦੇ ਵਿੱਚ ਵੀ ਦਿਖਾਵਾਂਗੇ ਤੁਹਾਨੂੰ। ਉਧਰ 272 ਹੀ ਬੀਜਿਆ ਸਾਰਿਆਂ 'ਚ ਘਰ ਦਾ। ਠੀਕ ਆ, ਜਾਣੀ ਉਹਨੇ ਕੋਈ ਐਡਾ ਉਹ ਨਹੀਂ ਮੰਨਿਆ। ਬਾਕੀ ਚਲੋ ਆਪਦੀ ਆਪਦੀ ਸਮਝ ਆ ਸਭ ਦੀ, ਸਭ ਨੂੰ ਪਤਾ ਆਪਾਂ ਕੋਈ ਬੀ ਵੀ ਆਪਾਂ ਨੇ ਜਿਹੜਾ ਤਾਂ ਆਪਣੇ ਵਾਲੇ ਦੇ ਵਿੱਚ ਸੈੱਟ ਕਰਿਆ ਸੀ, ਉਹ ਤਾਂ ਹੈਗਾ ਤੀ ਮੈਨੂੰ ਲੱਗਦਾ 9.5, 10 ਕਿਲੋ ਤੇ ਰੂਟਾਵੇਟਰਾਂ ਨਾਲ ਬੀਜੀ ਆ ਦੋ। ਆਪਣੇ ਮਾਸੀ ਦਾ ਮੁੰਡਾ ਆ ਗਿਆ ਸੀ ਤੁਹਾਨੂੰ, 855 ਜਿਹਨੇ ਲਿਆ ਤੀ ਨਵਾਂ ਜਿਹਾ ਪਿੱਛੇ ਜੇ। ਤੇ ਇੱਕ ਉਹ ਰੂਟਾਵੇਟਰ ਲੈ ਗਿਆ ਸੀ 9 ਫੁੱਟਾ, ਆਪਣਾ ਤਾਂ 7 ਫੁੱਟਾ ਹੀ ਸੀਗਾ। ਤੇ ਉਹਦੇ ਵਾਲੇ ਨੇ ਥੋੜ੍ਹਾ ਜਿਹਾ ਬੀ ਵੱਧ ਪਾਇਆ, ਉਹ ਮੈਨੂੰ ਲੱਗਦਾ 11-12 ਕਿਲੋ ਦਾ ਪਾ ਗਿਆ। ਆਹ ਖੇਤ ਉਹਨੇ ਬੀਜਿਆ, ਆਹ ਵੀ ਉਹਨੇ, ਆਹ ਹੇਠਾਂ ਵਾਲਾ ਵੀ, ਤੇ ਇੱਕ ਉਹ ਉੱਪਰਲਾ ਤੇ ਆਹ ਹੇਠਾਂ ਵਾਲਾ ਆਪਾਂ ਬੀਜੇ ਨੇ। ਘੱਟ ਬੀ ਜਿਹਦੇ 'ਚ ਪਿਆ ਉਹ ਥੋੜ੍ਹੀ ਜਿਹੀ ਵਧੀਆ ਖੜ੍ਹੀ ਹੈ। ਬੂਝਾ ਜਿਹਾ ਪਾੜਿਆ, ਆਹ ਤਾਂ ਬਾਹਲੀ ਸੰਘਣੀ ਜਿਹੀ ਫਸੀ ਜਿਹੀ ਖੜ੍ਹੀ ਆ ਦੇਖੋ। ਇਹ ਚਲੋ ਦੱਲੇ ਮੱਲੇ ਜਿਹੇ ਆ ਗਏ ਇੱਧਰ, ਇਹ ਊਂ ਵੀ ਪੂਰੀ ਐਨ ਫਸੀ ਖੜ੍ਹੀ ਆ। ਪਹਿਲਾਂ ਤਾਂ ਇੱਕ ਸਾਰੇ ਲੱਗਦੀਆਂ ਤੀ, ਜਦ ਨਿਕਲ ਰਹੀ ਤੀ, ਅਸੀਂ ਕਿਹਾ ਚਲੋ ਕੋਈ ਫਰਕ ਜਿਹਾ ਨਹੀਂ ਲੱਗਿਆ ਐਡਾ। ਬੀ ਪਾਉਣ ਵੇਲੇ ਜ਼ਰੂਰ ਪਤਾ ਲੱਗਿਆ ਸੀ ਵੀ ਇਹਦੇ 'ਚ ਵੱਧ ਪੈ ਗਿਆ। ਆਹ ਥੋੜ੍ਹੀ ਜਿਹੀ ਦੇਖੋ, ਇਹ ਸਿੱਧੀ ਜਿਹੀ ਆ ਗਈ। ਇਹਦਾ ਬੂਝਾ ਵਧੀਆ ਬਣੂਗਾ, ਪਾੜਦਾ ਜਿਹਾ ਬਾਹਲਾ ਆਲੇ ਦੁਆਲੇ ਜਿਹੇ ਨੂੰ, ਨਵੇਂ ਨਵੇਂ ਤਣੇ ਜਿਹੇ ਬਣ ਰਹੇ ਨੇ। ਆਹ ਆ ਗਈ ਆਪਣੀ ਸਾਰੀ, ਮੀਂਹ ਤੋਂ ਬਾਅਦ ਨਿਕਲਿਆ ਪਹੀ ਚ ਵੀ।
ਕਿ ਚਲੋ ਹੁਣ ਆਪਾਂ ਇਹਦੇ ਤੇ ਸਪਰੇਅ ਕਰਨੀ ਹੈ ਇੱਕ ਅੱਧੇ ਦਿਨ ਦੇ ਵਿੱਚ। ਮੌਸਮ ਜਿਹਾ ਦੇਖ ਰਹੀ ਥੋੜ੍ਹਾ ਜਿਹਾ, ਕਦੇ ਇੱਕ ਦਿਨ ਧੁੰਦ ਜਿਹੀ ਆ ਜਾਂਦੀ ਹੈ, ਕਦੇ ਧੁੱਪ ਜਿਹੀ ਕੱਢ ਲੈਂਦਾ ਵਿੱਚ ਦੀ 2 ਕੁ ਘੰਟੇ, ਹਿਸਾਬ ਜਿਹਾ ਨਹੀਂ ਆ ਰਿਹਾ। ਮੈਗਨੀਜ਼ ਦੀ ਆ ਸਪਰੇਅ ਜਿਹੀ ਕਰਨੀ ਆਪਾਂ, ਨੈਨੋ ਯੂਰੀਆ ਰਲਾ ਕੇ ਸਾਰੀ ਕਣਕ ਦੇ ਉੱਤੇ ਹੀ ਕਰਾਂਗੇ ਉਹ। ਧੁੱਪ 'ਚ ਜਾਣੀ ਚਲੋ ਵਧੀਆ, ਥੋੜ੍ਹਾ ਜਿਹਾ ਕੰਮ ਵੱਧ ਫਰਕ ਪੈਂਦਾ ਹੀ ਹੈ। ਹੋ ਤਾਂ ਜਾਵੇ ਠੰਡ 'ਚ ਵੀ ਕੋਈ ਉਹਦਾ ਜਾਣੀ ਉਹ ਨਹੀਂ ਹੈਗਾ। ਬਾਕੀ ਚਲੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਦਾ ਥੋੜ੍ਹਾ ਜਿਹਾ ਟਾਈਮ ਘੱਟ ਹੀ ਲੱਗਦਾ ਬਾਈ, ਤੁਹਾਨੂੰ ਪਤਾ ਹੀ ਹੈ ਕੰਮਕਾਰ ਵਾਲੇ ਬੰਦੇ ਆ ਯਾਰ, ਹੈਂ, ਸਾਰਾ ਕੁਝ ਦੇਖਣਾ ਪੈਂਦਾ। ਉਹ ਪਰਲੀ ਤੇ ਕਰੀ ਤੀ ਸਪਰੇਅ ਗੁੱਲੀ ਡੰਡੇ ਦੀ, ਖੰਡੀ ਬਾਥੂ ਦੀ। ਤਰਾਰਾ ਜਿਹਾ ਬਣਿਆ ਹੁੰਦਾ ਕਿਤੇ ਕਿਤੇ, ਥੋੜ੍ਹਾ ਜਿਹਾ ਲੱਗ ਜਾਂਦੀ ਆ ਵੱਧ, ਕਰੀ ਪਈ ਹੈ ਪੀਲੀ ਪੀਲੀ, ਇਹ ਤੇ ਵੀ ਕਰਨੀ ਹੈ। ਤਿੰਨ ਰੇਹ ਪੂਰੇ ਹੋ ਗਏ ਤੇ ਇਹਦਾ ਰਹਿ ਗਿਆ ਇੱਕ ਬਾਕੀ। ਬਾਕੀ ਮੌਕੇ ਤੇ ਦੇਖਾਂਗੇ, ਇੱਕ ਅੱਧਾ ਵੱਧ ਘੱਟ ਵੀ ਪਾਇਆ ਜਾਂਦਾ, ਮਾੜੀ ਜਿਹੀ ਚੰਗੀ ਦਿਖੇ ਫਸਲ ਕਿਤੇ। ਚਲੋ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ, ਥੋੜ੍ਹਾ ਜਿਹਾ ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਫਿਰ ਬੰਦੇ ਦਾ ਹੌਸਲਾ ਜਿਹਾ ਬਣਿਆ ਵੀ ਰਹਿੰਦਾ ਵੀ ਪਾਈਏ ਵੀਡੀਓ। ਬਾਕੀ ਜੇ ਵੀਡੀਓ ਪਾਵਾਂਗੇ ਦੇਖੂਗੇ ਅਗਲਾ ਤਾਂ ਪਾਇਆ ਕਰਾਂਗੇ, ਕੋਈ ਨਹੀਂ, ਹੌਲੀ ਹੌਲੀ ਕਰਦੇ ਹਾਂ ਐਡਜਸਟਮੈਂਟ, ਸਾਰੇ ਪਾਸਿਓਂ ਦੇਖਣਾ ਪੈਂਦਾ। ਠੀਕ ਹੈ ਜੀ ਮਿੱਤਰੋ, ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਥੋੜ੍ਹਾ ਜਿਹਾ ਲਾਈਕ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਹੁਣ ਐਂ ਵੀ ਦੱਸਾਂਗੇ ਤੁਹਾਨੂੰ ਕਿਹੜੀ ਕਿੰਨੀ ਨਿਕਲੀ, ਵੇਟ ਕਰੋ 3 ਕੁ ਮਹੀਨੇ ਹੋਰ, ਕੋਈ ਨਹੀਂ, ਸਭ ਕੁਝ ਦੱਸਾਂਗੇ ਤੁਹਾਨੂੰ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।